ਬਟੂਆ ਡਿੱਗਾ ਸੀਗਾ, ਕਿੰਨਾ ਸੱਜਣਾ ਵੱਲੋਂ ਤੁਹਾਨੂੰ ਦਿੱਤਾ ਗਿਆ ਹੈ ਤੇ ਇਹ ਤੁਹਾਡੇ ਸਮਾਨ ਪੂਰਾ ਤੁਹਾਨੂੰ ਮਿਲ ਗਿਆ?
ਹਾਂਜੀ ਵੀਰ ਜੀ, ਮੈਨੂੰ ਫੋਨ ਆਇਆ ਸੀਗਾ ਵੀ ਤੁਹਾਡਾ ਪਰਸ ਤੇ ਡਿੱਗਿਆ ਤੇ ਵੀਰ ਨਾਲ ਬਹੁਤ ਧੰਨਵਾਦ ਜਿਹਨਾਂ ਫੋਨ ਕਰਕੇ ਮੈਨੂੰ ਸੱਦਿਆ ਭਰਾਵਾ। ਮੇਰੇ ਵਿੱਚ ਬੜੇ ਜ਼ਰੂਰੀ ਡਾਕੂਮੈਂਟ ਸੀਗੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਇਸ ਜ਼ਮਾਨੇ ਵਿੱਚ ਇਹੋ ਜਿਹੇ ਸੱਜਣ ਮਿਲਦੇ ਨੇ ਜਿਹੜੇ
ਨਾ ਜੀ ਨਾ ਵੀਰ ਜੀ, ਅਗਲਾ ਕਹਿੰਦਾ ਆਇਆ ਤੇ ਗੋਲ ਕਰ ਲਓ ਬਸ। ਬਹੁਤ ਬਹੁਤ ਧੰਨਵਾਦ, ਮੇਰੇ ਬੜੇ ਜ਼ਰੂਰੀ ਕਾਗਜ਼ ਸੀਗੇ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੋਬ ਕਰਦਾ ਵੀਰੇ ਜਲੰਧਰ ਫਾਇਰ ਬ੍ਰਿਗੇਡ 'ਚ ਜੀ।
ਕਾਹਦੀ ਜੋਬ ਕਰਦੇ ਹੋ?
ਉਹ ਮੇਰਾ ਲਾਇਸੈਂਸ ਵਿੱਚ ਸੀਗਾ ਉਹਦਾ।
ਕੀ ਕੀ ਸਮਾਨ ਸੀ ਵਿੱਚ?
ਇਹਦੇ ਵਿੱਚ ਆਧਾਰ ਕਾਰਡ ਸੀਗਾ ਮੇਰਾ ਤੇ ਦਫ਼ਤਰ ਆਈਡੀ ਸੀਗੀ, ਡਰਾਈਵਰ ਲਾਇਸੈਂਸ ਸੀਗੇ ਤੇ ਏਟੀਐਮ ਸੀਗੇ ਮੇਰੇ। ਹਾਂਜੀ।
ਠੀਕ ਹੈ ਜੀ। ਇਹਨਾਂ ਨੇ ਤੁਹਾਨੂੰ ਕੀ ਕਾਲ ਕੀਤੀ ਹੈ?
ਹਾਂਜੀ, ਕਾਲ ਕੀਤੀ ਭਾਈ ਨੇ, ਬ੍ਰਦਰ ਦੇ ਫੋਨ ਤੇ ਕੀਤੀ। ਮੈਂ ਤਾਂ ਘਰ ਪਹੁੰਚ ਗਿਆ ਸੀ, ਮੈਂ ਉੱਥੋਂ ਵਾਪਸ ਆਇਆ ਹੁਣ।
ਜਦੋਂ ਤੁਹਾਡਾ ਬਟੂਆ ਡਿੱਗਾ ਫਿਰ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਵੀ ਬਟੂਆ?
ਨਹੀਂ, ਮੈਂ ਗੱਡੀ 'ਚ ਸੀਗਾ, ਮੈਂ ਧਿਆਨ ਹੀ ਨਹੀਂ ਕੀਤਾ। ਮੈਂ ਗੱਡੀ ਲਾਉਣ ਲੱਗਾ ਸੀ, ਉਦੋਂ ਹੀ ਮੈਂ ਬਾਈਕ ਚੱਕ ਕੇ ਵਾਪਸ ਆ ਗਿਆ।
ਅੱਛਾ ਜੀ। ਜਿਨ੍ਹਾਂ ਨੇ ਤੁਹਾਡਾ ਬਟੂਆ ਫੜਿਆ ਹੈ, ਉਹਨਾਂ ਸੱਜਣਾਂ ਨੇ ਤੁਹਾਨੂੰ ਕਾਲ ਕਰਕੇ ਬੁਲਾਇਆ ਜੀ?
ਹਾਂਜੀ ਹਾਂਜੀ, ਇਹਨੇ ਬ੍ਰਦਰ ਨੇ ਕਾਲ ਕੀਤੀ ਸੀ।
ਕੀ ਕੈਸ਼ ਸੀ ਵਿੱਚ?
ਕੈਸ਼ ਧਿਆਨ ਜੀ ਨਹੀਂ ਹੈਗਾ, ਮੈਂ ਨਾ ਫਾਦਰ ਸਾਹਿਬ ਡੈਥ ਹੋਈ ਤੇ ਕੈਸ਼ ਤੇ ਧਿਆਨ ਨਹੀਂ ਕੀਤਾ ਜੀ। ਵਿੱਚ ਥੋੜ੍ਹਾ ਹੀ ਸੀਗਾ, ਦੋ ਢਾਈ ਤਿੰਨ ਸੌ ਹੋਣਾ ਬਸ।
ਜੇ ਤੁਹਾਨੂੰ ਬਟੂਆ ਨਾ ਮਿਲਦਾ ਤੇ ਫਿਰ ਤੁਹਾਨੂੰ ਕਿੰਨੀ ਔਖਾਈ ਆਣੀ ਸੀ?
ਮੈਂ ਕਹਿੰਦਾ ਮੇਰੇ ਕਾਗਜ਼ ਬੰਨੇ ਨਹੀਂ ਸੀ ਭਾਈ, ਦੁਬਾਰਾ ਲੈ ਗਏ ਸੀ, ਵਿੱਚ ਜ਼ਰੂਰੀ ਡਾਕੂਮੈਂਟ ਸੀਗੇ ਦਫ਼ਤਰ ਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਕਰ ਸਿੰਘ ਜੀ, ਨੱਥੂ ਵਾਲਾ ਪਿੰਡ ਹੈ ਜੀ।
ਕਿੱਥੇ ਰਹਿੰਦੇ ਹੋ? ਹਾਂਜੀ ਵੀਰ ਜੀ, ਕਿੱਥੇ ਦੁਕਾਨ ਹੈ ਤੁਹਾਡੀ, ਕੀ ਨਾਮ ਹੈ ਤੁਹਾਡਾ? ਜਿਹੜਾ ਅੱਜ ਤੁਹਾਨੂੰ ਲਵਾਰਸ ਪਰਸ ਮਿਲਿਆ ਗਿਆ ਹੈ, ਤੁਸੀਂ ਜਿਨ੍ਹਾਂ ਦਾ ਪਰਸ ਹੈ ਉਹਨਾਂ ਨੂੰ ਵਾਪਸ ਵੀ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਇਹ ਭਾਜੀ ਅਸੀਂ ਨਾ ਆਪਣੀ ਸ਼ਾਪ ਹੈ ਜੀਰਾ ਗੇਟ ਕਾਰਾਂ ਦੀ, ਅਸੀਂ ਕੰਮ ਕਰਦੇ ਪਏ ਸੀ ਗੱਡੀ ਦੇ ਉੱਤੇ, ਅਚਾਨਕ ਹੀ ਸਾਡੀ ਨਿਗਾਹ ਪਈ ਵੀ ਪਰਸ ਡਿੱਗਾ ਪਿਆ। ਜਾ ਕੇ ਦੇਖਿਆ ਤੇ ਵਿੱਚੋਂ ਡਾਕੂਮੈਂਟ ਚੈੱਕ ਕੀਤੇ ਤੇ ਵੀਰ ਦਾ ਨੰਬਰ ਵਿੱਚ ਸ਼ੋਅ ਹੋਏਗਾ ਸੀ ਤਾਂ ਉਹਦੇ 'ਚ ਫਿਰ ਇਸ ਵੀਰ ਨੂੰ ਕਾਲ ਕਰਕੇ ਫਿਰ ਇੱਥੇ ਬੁਲਾਇਆ ਜੀ ਇਹਨੂੰ।
ਅੱਛਾ ਜੀ।
ਹਾਂਜੀ
ਜਿਸ ਤਰ੍ਹਾਂ ਦੇਖਿਆ ਜਾਂਦਾ ਵੀ ਆਮ ਜੇ ਇਸ ਤਰ੍ਹਾਂ ਪਰਸ ਕਿਸੇ ਨੂੰ ਮਿਲ ਜਾਂਦਾ, ਉਹ ਗੋਲ ਕਰਨ ਦੀ ਕਰਦੇ ਨੇ ਵੀ ਅਸੀਂ ਨਾ ਹੀ ਦਈਏ, ਤੇ ਤੁਹਾਡੀ ਸੋਚ ਇਸ ਤਰ੍ਹਾਂ ਇਮਾਨਦਾਰੀ ਦੇ ਹਿਸਾਬ ਨਾਲ ਤੁਸੀਂ ਫੋਨ ਕਰਕੇ ਇਹਨਾਂ ਨੂੰ ਬੁਲਾਇਆ, ਦਿੱਤਾ ਗਿਆ ਨਾਲ ਪਰਸ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਭਾਜੀ, ਪਰਮਾਤਮਾ ਦਾ ਦਿੱਤਾ ਬਹੁਤ ਕੁਛ ਏ, ਤਾਂ ਇੰਨਾ ਚਲੋ ਵੀਰ ਦੇ ਡਾਕੂਮੈਂਟ ਵਿੱਚ ਬੜੇ ਜ਼ਿਆਦਾ ਸੀਗੇ ਤੇ ਇਹਨਾਂ ਦੇ ਜ਼ਰੂਰੀ ਕਾਗਜ਼ਾਤ, ਏਟੀਐਮ ਸਭ ਕੁਛ ਵੀ ਖੱਜਲ ਖੁਆਰੀ ਨਾ ਕਿਸੇ ਭਰਾ ਦੀ ਹੋਵੇ ਤੇ ਇਹਨਾਂ ਨੂੰ ਤਾਂ ਕਰਕੇ ਬੁਲਾਇਆ ਵੀ ਭਾਈ ਜਿੰਦੀ ਅਮਾਨਤ ਹੈਗੀ ਉਹਦੇ ਤੱਕ ਪਹੁੰਚ ਜਾਵੇ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਕਿਸੇ ਦੀ ਕੋਈ ਲਵਾਰਸ ਚੀਜ਼ ਹੋਵੇ ਕੀ ਕਰਨਾ ਚਾਹੀਦਾ?
ਹਾਂ ਬਾਈ ਜੀ, ਅੱਜ ਕੱਲ੍ਹ ਨਾ ਡਾਕੂਮੈਂਟ ਬਹੁਤ ਔਖੇ ਬਣਦੇ ਤੇ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਬਹੁਤ ਏ। ਜੇ ਕਿਸੇ ਵੀ ਵੀਰ ਦਾ ਤੁਹਾਨੂੰ ਮਿਲਦਾ ਤਾਂ ਉਹਦੇ ਨਾਲ ਸੰਪਰਕ ਕਰਕੇ ਜਿਵੇਂ ਵੀ ਹੁੰਦਾ ਅਗਲੇ ਦਾ ਡਾਕੂਮੈਂਟ ਪਹੁੰਚਾਓ, ਕੀ ਪਤਾ ਨਹੀਂ ਅਗਲੇ ਦਾ ਕਿੰਨਾ ਕੁ ਜ਼ਰੂਰੀ ਹੈ ਜੀ ਉਹ।
ਕੀ ਨਾਮ ਹੈ ਤੁਹਾਡਾ?
ਜੋਗਾ ਸਿੰਘ।
ਕਿੱਥੇ ਸ਼ੋਪ ਹੈ ਤੁਹਾਡੀ?
ਆਪਣੀ ਜੀਰਾ ਗੇਟ ਹੈ ਜੀ।
ਕੀ ਕੰਮ ਕਰਦੇ?
ਕਾਰ ਰਿਪੇਅਰ ਦਾ ਤੇ ਕਾਰ ਸਪੇਅਰ ਪਾਰਟ ਦਾ ਜੀ।